ਸਿੰਘ, ਜ਼ਿਲ੍ਹਾ ਪ੍ਰਧਾਨ ਸਾਬਕਾ ਸੈਨਿਕ ਵੈਲਫੇਅਰ ਕਮੇਟੀ ਗੁਰਦਾਸਪੁਰ, ਉਹਨਾਂ ਦੇ ਉੱਪਰ ਝੂਠਾ ਪਰਚਾ ਜੋ ਬੀਡੀਪੀਓ ਵੱਲੋਂ ਕਰਾਇਆ ਗਿਆ ਸੀ ਫਤਿਹਗੜ੍ਹ ਚੂੜੀਆਂ ਵੱਲੋਂ, ਔਰ ਪ੍ਰਸ਼ਾਸਨ ਵੱਲੋਂ ਇਹ ਪਰਚਾ ਕੀਤਾ ਗਿਆ ਸੀ ਨਜਾਇਜ਼ ਔਰ ਬੇਬੁਨਿਆਦੀ ਆਰੋਪ ਲਗਾ ਕੇ ਉਹਨਾਂ ਦੇ ਉੱਪਰ, ਉਹ ਸਭ ਆਪ ਨੂੰ ਪਤਾ ਹੈ ਤੇ ਕਿਵੇਂ ਆਪਣੇ ਆਫਿਸ ਦੇ ਸੀਸੇ ਆਪ ਹੀ ਭੰਨ ਕੇ, ਆਪ ਹੀ ਆਪਣੇ ਕਾਗਜ਼ ਪੱਤਰ ਪਾੜ ਕੇ ਔਰ ਉਲਟਾ ਇਹ ਆਰੋਪ ਸੂਬੇਦਾਰ ਹਰਪਾਲ ਸਿੰਘ ਦੇ ਉੱਪਰ ਲਗਾ ਕੇ ਜੋ ਪਰਚਾ ਕੀਤਾ ਗਿਆ ਸੀ, ਉਹਦਾ ਆਪਾਂ ਘਿਰਾਓ ਕੀਤਾ ਸੀ ਸਾਰਿਆਂ ਨੇ ਮਿਲ ਕੇ ਸਤਾਈ ਅਕਤੂਬਰ ਨੂੰ। ਸਤਾਈ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਬਟਾਲਾ ਦੇ ਐਸਐਸਪੀ ਸਾਹਿਬ ਦਾ ਘਿਰਾਓ, ਜਿੰਨੀਆਂ ਵੀ ਸਾਬਕਾ ਸੈਨਿਕ ਜਥੇਬੰਦੀਆਂ ਦੇ ਆਗੂ ਸਾਹਿਬਾਨ ਔਰ ਸੈਨਿਕ ਵੀਰ ਜਿੰਨੇ ਵੀ ਪੰਜਾਬ ਦੇ ਵਿੱਚੋਂ ਜਿੱਥੋਂ ਜਿੱਥੋਂ ਵੀ ਆਏ ਸੀ ਔਰ ਨਾਲ ਦੀ ਨਾਲ ਕਿਸਾਨ ਜਥੇਬੰਦੀਆਂ ਨੇ ਸਹਿਯੋਗ ਦਿੱਤਾ ਸੀ। ਸਭ ਤੋਂ ਪਹਿਲਾਂ ਤੇ ਸਾਬਕਾ ਸੈਨਿਕ ਵੈਲਫੇਅਰ ਕਮੇਟੀ ਉਹਨਾਂ ਸਾਰੇ ਵੀਰਾਂ ਦਾ, ਆਗੂਆਂ ਸਾਹਿਬਾਨਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦੇ ਹਾਂ, ਕਿਉਂਕਿ ਆਪ ਸਭ ਨੂੰ ਪਤਾ ਹੈ ਕਿ ਸਮੇਂ ਦੀਆਂ ਸਰਕਾਰਾਂ, ਸਮੇਂ ਦਾ ਪ੍ਰਸ਼ਾਸਨ, ਜਿਵੇਂ ਸਰਕਾਰਾਂ ਚਾਹੁੰਦੀਆਂ ਉਵੇਂ ਪ੍ਰਸ਼ਾਸਨ ਨੂੰ ਚਲਾਉਂਦੇ ਨੇ। ਆਮ ਜਨਤਾ ਦੇ ਨਾਲ ਧੱਕਾ, ਆਮ ਜਨਤਾ ਦੇ ਫੇਕ ਐਨਕਾਊਂਟਰ ਔਰ ਝੂਠੇ ਪਰਚੇ ਜੋ ਕਰਦੀਆਂ ਆ ਰਹੀਆਂ ਨੇ ਸਰਕਾਰਾਂ ਔਰ ਪ੍ਰਸ਼ਾਸਨ ਕਰਦਾ ਆ ਰਿਹਾ ਏ, ਇਹ ਇਹ ਹੁਣ ਆਮ ਗੱਲ ਹੋ ਗਈ ਹੈ। ਆਮ ਜਨਤਾ ਦੇ ਨਾਲ ਸਾਰਾ ਕੁਝ ਵਤੀਰਾ ਕਰਦਿਆਂ ਕਰਦਿਆਂ ਇਹਨਾਂ ਨੇ ਸੈਨਿਕਾਂ ਦੇ ਉੱਪਰ ਕਾਰਵਾਈਆਂ, ਜੋ ਮੈਂ ਕਈ ਵਾਰ ਕਹਿ ਚੁੱਕਾ ਕਿ ਸੈਨਿਕਾਂ ਦੇ ਉੱਪਰ ਇਹਨਾਂ ਨੇ ਇਹ ਹੁਣ ਜਿਹੜਾ ਜ਼ੁਲਮ ਹੈ ਉਹ ਕਰਨਾ ਸ਼ੁਰੂ ਕਰ ਦਿੱਤਾ ਹੈ। ਸੋ ਪੰਜਾਬ ਭਰ ਦੇ ਸੈਨਿਕ, ਕਿਸਾਨ ਜਥੇਬੰਦੀਆਂ ਦੇ ਵੀਰ ਜਿਨ੍ਹਾਂ ਨੇ ਸਹਿਯੋਗ ਦਿੱਤਾ, ਸਾਰੇ ਇਸ ਚੀਜ਼ ਦਾ ਦਿਨ ਦਾ ਇੰਤਜ਼ਾਰ ਕਰ ਰਹੇ ਸੀ ਕਿ ਛੇ ਤਰੀਕ ਤੱਕ ਦਸ ਦਿਨ ਦਾ ਸਮਾਂ ਪ੍ਰਸ਼ਾਸਨ ਨੇ ਲਿਆ ਸੀ ਕਿ ਅਸੀਂ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰਾਂਗੇ, ਇਹਦੀ ਇਨਵੈਸਟੀਗੇਸ਼ਨ ਕਰਕੇ, ਜਾਂਚ ਕਰਕੇ। ਸੋ ਅੱਜ ਉਹ ਦਿਨ ਆਇਆ ਏ। ਚਾਹੇ ਮੈਂ ਥੋੜ੍ਹਾ।